ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਹੋਪ ਸਾਰੇ ਠੀਕ ਠਾਕ ਹੋਗੇ। ਸੋ ਆਪਾਂ ਆ ਗਏ ਹਾਂ ਖੇਤ ਤੇ ਖੇਤ ਜਾ ਕੇ ਦੇਖਦੇ ਹਾਂ ਕੰਮਕਾਰ ਤੇ ਜਾ ਰਹੇ ਹਾਂ ਬੰਬੀ ਤੇ। ਸੋ ਵਿਖਾਉਣੇ ਸਾਨੂੰ ਕੰਮਕਾਰ ਅੱਜ। ਆਹ ਝੋਨਾ ਆਹ ਲਾਇਆ ਆਪਣਾ, ਉਹ ਤੱਕ ਲੱਗ ਗਿਆ। ਬਾਕੀ ਆਹ ਮੋਟਰ ਆ ਗਈ ਆਪਣੀ ਤੇ ਬੈਠੇ ਸਰਦਾਰ ਸਾਹਿਬ। ਹਾਂ, ਬੈਠੇ ਹੋ?
ਜੀ ਬੈਠੇ ਜੀ ਸਾਹਿਬ ਜੀ।
ਤੂੰ ਨਹਾਉਂਦਾ ਰਿਹਾ ਕਰ, ਹੈਂ? ਤੂੰ ਨਹਾਉਂਦਾ ਰਿਹਾ ਕਰ। ਲਓ ਜੀ, ਆਪਾਂ ਆ ਗਏ ਹਾਂ ਖੇਤ ਤੇ ਮੁੰਡਾ ਡਿਆ ਨਹਾਉਣ। ਕੀ ਕੰਮ ਆ, ਕੀ ਕੀਤਾ ਅੱਜ? ਹੈਂ?
ਵੱਟਾਂ ਬੰਨੀਆਂ ਅੱਜ।
ਵੱਟਾਂ ਤੇ
ਕੱਦੂ ਮਾਰ ਕੇ ਰੇੜਾ ਲਿਆਉਂਦੇ ਆ।
ਹੈਂ?
ਕੱਦੂ ਮਾਰ ਕੇ ਰੇੜਾ ਲਿਆਉਂਦੇ ਆ।
ਚੱਲ ਜਾਂਦੇ ਆ। ਮੈਨੂੰ ਚੱਪਲਾਂ ਦੇ, ਮੈਂ ਆਇਆ ਜਲਸਾ ਆ ਲਾ ਲਾਂ। ਚੱਪਲਾਂ ਦੇ ਮੈਨੂੰ ਮੇਰੀਆਂ। ਚੱਪਲਾਂ ਜੋੜਾ ਫੜ। ਆਪਣੇ ਫੜੇ ਉਹ ਬੰਦੇ ਦੇ ਨੇ ਫਾਲੀ ਝੋਨਾ ਲਾਉਣ ਲੈਂਦੀਆਂ। ਹਾਂ, ਆਪਾਂ ਬੀਜੀ ਆ ਜਿਹੜੀ ਪਨੀਰੀ ਆਪਾਂ ਬਾਅਦ ਵਿੱਚ। ਆਹ ਜਿਹੜੀ ਜੀ, ਇਹ ਵੀ ਤੁਰ ਪਈ ਵਧੀਆ, ਨਾਲ ਲੱਗ ਗਿਆ ਆਹ ਜਿਹੜੀ। ਇਹ ਤਾਂ ਪਹਿਲਾਂ ਬੀਜੀ, ਇਹ ਤੇ ਆਪਾਂ ਬੀਜੀ ਇਸ ਕਰਕੇ ਵੀ ਕਿ ਥੁੜ ਗਈ ਤੇ ਇਹ ਲਾ ਲਾਂਗੇ। ਬਾਕੀ ਇਹ ਵੀ ਵਧੀਆ ਹੋ ਗਈ ਆ। ਇੱਕ ਗਰਮੀ ਬੜੀ ਪੈਂਦੀ ਆ, ਗਰਮੀ ਕਰਕੇ ਪਨੀਰੀ ਦੇ ਪੱਤੇ ਜਿਹੜੇ ਉੱਤੋਂ ਸੜਦੇ ਜਾਂਦੇ ਆ। ਆਹ ਵੇਖੋ, ਇੱਕ ਵਾਹਣ ਹੀ ਪੂਰੇ ਤਵੇ ਆ, ਗਰਮੀ ਫੇਰ ਤਿੰਨ ਚਾਰ ਦਿਨ ਜ਼ਿਆਦਾ ਪੈਣ ਲੱਗ ਪਈ ਆ। ਕਿੱਥੇ ਕੀ ਕਰਨੇ ਅੱਜ? ਕੀ ਕਰਨਾ ਹੈ?
ਝੋਨਾ ਕੱਦੂ ਮਾਰਦਾ ਆ। ਝੋਨਾ ਲੱਗ ਗਿਆ, ਹੁਣ ਨਾ ਫੇਰ ਸ਼ੁਰੂ ਕਰਦੇ ਆ।
ਹੈਂ?
ਹਾਂ, ਫੇਰ ਸ਼ੁਰੂ ਕਰਦੇ ਆ।
ਕੀ ਆ? ਬੋਲੇ ਆ ਲਿਫਾਫਾ ਰੱਖ, ਆ ਅੰਦਰ ਟੰਗ ਦਈਏ। ਆ ਲਿਫਾਫਾ ਅੰਦਰ ਟੰਗਿਆ। ਬਾਕੀ
ਚਾਬੀ ਦੇ।
ਚਾਬੀ ਖੋਲ।
ਇਹ ਪਾਉ ਦਾ ਕੀ ਕਹਿੰਦੇ ਪਏ।
ਮੈਂ ਆ ਮਾੜਾ ਜਿਹਾ ਵਿਖਾ ਲਾਂ ਇੱਧਰੋਂ। ਛਾਂ ਪੂਰੀ ਇੱਥੇ ਜੀ, ਨਜ਼ਾਰੇ ਬੱਝੇ ਪੂਰੇ ਵਧੀਆ। ਆਹ ਵੇਖੋ, ਲਾਗੇ ਚੱਲਣੀ ਮੋਟਰ ਵਿੱਚ ਬੱਚਾ ਲਾਗੇ ਬਣਿਆ। ਆਹ ਆ ਗਈ ਆਪਣਾ ਜਾਮਣੂ। ਖੋਲ ਦਰਵਾਜ਼ਾ ਫਿਰ ਪ੍ਰਭ, ਖੋਲ।
ਇੱਧਰ ਲਿਆ ਮੇਰਾ ਫੜਾ, ਇੱਥੇ ਬੜਾ ਟੰਗੀ ਆ। ਇੱਥੇ ਹਟ ਦੇ। ਚਲਾ ਚਲੀ ਆਪਾਂ। ਆ ਚਲੀ, ਆ ਜਾ। ਚਪਲ ਚਪਲ ਕਈ ਫੜ ਲਿਆ, ਕਈ
ਸਹੀ ਉੱਥੇ ਹੀ ਆ।
ਕਈ ਹੈਗੀ ਆ ਆਪਣੀ ਲੱਗ ਗਈ ਹੈ ਨਾ। ਆ ਕਿਆਰੀ ਸਾਰੀ ਲੱਗ ਗਈ ਆ। ਮੈਂ ਕੱਲ ਦੋ ਦਿਨ ਹੀ ਹੋਏ ਆਏ ਨੂੰ, ਦੋ ਦਿਨਾਂ ਦੇ ਕੰਮ ਲੈ ਕੇ ਖਿੱਚ ਕੇ ਹੈਂ।
ਇਹਨਾਂ ਉਹ ਲੱਗਦਾ ਗਿਆ ਅਦਾ ਤੇ ਲਾਓ ਆ।
ਹੂੰ ਹਾਂ, ਉਧਰ ਮੈਂ ਬਣਾ ਗਿਆ ਨਾਲ ਨਾ ਉਹ। ਅੱਛਾ, ਉਧਰ ਵੀ ਮਾਰਦੇ ਕਈ ਫੜਾ, ਉਹ ਅੱਗੇ ਵੇਖ ਕੇ ਆਈਏ ਤੇ ਕਿ ਮੈਂ ਬੰਦ ਹੀ ਹੋ।
ਉਹ
ਆਹੋ, ਹੈਂ, ਆਏ ਡੈਕ ਦੀ ਦੀਪੋਂ ਲੱਗੇ ਨਹੀਂ ਇਹਦੇ ਜ਼ਿਆਦਾ ਹੈਂ। ਬੰਦ ਕਰਦਾ ਹੀ ਹੈਂ, ਚੱਲਣ ਦੇ। ਹਾਂ, ਇੱਥੇ ਮਿੱਟੀ ਪਾ, ਇੱਥੇ ਇੱਥੇ ਪਾ, ਸੁੱਟ ਦੇ, ਫੇਰ ਬੰਨਾਂਗੇ। ਹੁਣ ਕਹੀ ਨਾ ਆਈ ਮੇਰੇ ਮਗਰ। ਹਾਂ, ਜਾ।
ਜੀ, ਕੀ ਹਾਲ ਆ?
ਵਧੀਆ, ਠੀਕ ਠਾਕ ਹੈ। ਹੋਰ ਕਿੱਥੇ ਚੱਲਿਆ? ਪਾਣੀ ਆ ਥੋੜਾ ਆ ਚੱਲਣ ਦਿਆ। ਹੂੰ ਹੂੰ ਇੱਥੇ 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 ਹੀ ਪਾ ਦੇ ਮਿੱਟੀ ਮੂੰਹ ਦੇ। ਪਾਣੀ ਉਹ ਉਧਰੋਂ ਬੰਦ ਕਰਤਾ, ਮੁੜ ਕੇ ਇੱਧਰ ਪੈਣਾ ਮੁੜ ਕੇ। ਮੈਂ ਬੰਨਾ ਇੱਧਰ ਲਾਭ ਨਹੀਂ ਮੇਰਾ ਫੜਾ ਆ, ਫੜ ਇੱਧਰ ਆ, ਇੱਧਰ ਆ, ਇੱਧਰ ਆ। ਇਹ ਫੜਾ। ਕਈ ਛੋਟੀ ਨਾ ਵੱਡੀ ਨਾ।
ਅਮਨ ਘਰੇ ਪੱਠੇ ਪਾਉਂਦੇ ਆ, ਪੱਠੇ ਪਾਉਂਦੇ ਆ ਘਰੇ।
ਠੀਕ ਠਾਕ ਹੈ?
ਵਧੀਆ ਇੱਥੇ।
ਆਪਾਂ ਜਾਣ ਕੇ ਆਏ ਆ।
ਚੱਲੀਏ। ਪੱਟ ਲੈਂਦੀ ਆ ਜਾ।
ਉਹ ਮਿੱਟੀ ਥੋੜੀ ਪਾਈ ਉਹ ਨਾ ਟੁੱਟ ਜਾਣੀ ਹੈ। ਅਰਸ਼ ਚਲ ਗਿਆ।
ਅਰਸ਼ ਨਹੀਂ, ਉਹ ਟਰੈਕਟਰ ਤੇ ਬੈਠਾ ਹੈ।
ਕਈ ਵੱਡੀ ਲੈ ਆਉਣੀ, ਕਿੱਦਾਂ ਚੁੱਕਣਾ ਹੈ?
ਉਹ ਦੂਸਰੇ ਖੇਤ ਉਹ ਕਰਨ ਦੇ ਆ, ਖਾਲ ਖਾ ਲੈਂਦੇ ਦੂਸਰੇ ਖੇਤ।
ਹੈਂ? ਜਾ ਕਹੀ ਦੂਜੀ ਫੜ ਕੇ ਲਿਆ।
ਦੂਜੀ ਪਈ
ਲੱਗ ਗਿਆ
ਹਾਂਜੀ ਹਾਂਜੀ
ਵੇੜਦਾ ਉਧਰ ਆਹ ਆਹ ਲਾਉਣਾ ਜਿਹੜਾ ਮਾਰਨਦੇ ਆ।
ਚਾਰ ਨਿਬੜੇ
ਹਾਂ, ਨਹੀਂ, ਉਧਰ ਜਾਣਾ
ਉਹ ਜਿਹੜਾ
ਬਹਿ ਜਾ ਭੁੱਲਾ, ਇੱਥੇ ਬਹਿ ਜਾ, ਬਹਿ ਜਾ।
ਸੜਕ ਤੇ ਜਾਣਾ, ਉਧਰ ਜਾਣਾ।
ਕਿਤੇ
ਉਹ ਅੱਧਾ ਕਿੱਲਾ ਲੰਮੇ ਖਾਲ ਉਹ ਮਾਰਨੀ ਮੈਂ।
ਉਹ ਪਾਣੀ ਲਾਇਆ ਉਹਨੂੰ?
ਕੱਦੂ ਕੱਲ ਰਾਤੀ ਮਾਰ ਗਿਆ ਗਾ ਕੱਦੂ।
ਹੈਂ?
ਉਹ ਸਾਰੀ ਅਜੇ ਪਨੀਰੀ ਸੜ ਗਈ ਆ
ਕੌਣ ਦੇ?
ਪਰਲੇ ਬੰਨੇ।
ਓਏ ਉਹ ਧੁੱਪ ਪੈਂਦੀ ਮਾੜੀ ਮੋਟੀ, ਏਦਾਂ ਨੀ ਚੱਕਰ ਕੋਈ ਹਨਾ। ਉਹ ਪ- ਪਰਲਾ ਦਸ ਦਾ ਇਕੱਤੀ ਦਾ ਪਰਲੀ ਕਰੀ ਭਲਾ।
ਸਾਰਾ ਕੱਤੀ ਆ ਕਰਿਓ ਉਹ ਆ ਦੋ ਘੰਟੇ ਡੇਢ ਘੰਟਾ ਲਾ ਲਓ ਤਾਂ ਪੁੱਟ ਘੱਤਣੀ ਅੱਧੇ ਕਿੱਲੇ ਦੀ।
ਆਪਣਾ ਤਿੰਨ ਦੋ ਤਿੰਨ ਦਿਨ ਲੱਗਣਗੇ ਹੋਰ, ਤਿੰਨ ਚਾਰ ਦਿਨ ਜ਼ਿਆਦੇ।
ਕੀ ਜਾਣੇ ਆ ਕਿ
ਹੈਂ,
ਉਧਰ ਕਿੰਨਾ ਵੱਜਾ?
ਉੱਥੇ ਤੱਕ ਲਾ ਮਾਰਿਆ।
ਵੱਜਾ।
ਵੱਜਾ, ਰਾਤੀ ਮਾਰ ਗਏ ਸ਼ਾਮੀ।
ਪਹਿਲਾਂ ਉਹ ਲਾ ਯਾਰ।
ਉਹ ਲਾਓ ਪਹਿਲਾਂ, ਆ ਬਾਅਦ ਚ ਆ ਜੇ ਫਿਰ।
ਪਨੀਰੀ ਪੁੱਟਦੀ ਯਾਰ, ਬਸੰਤ ਨੂੰ ਮੰਗਾ ਲਿਓ ਫਿਰ।
ਆਹੋ, ਅਸੀਂ ਨਹੀਂ ਰੇੜਾ ਲੈ ਆਵਾਂਗੇ ਅਸੀਂ।
ਚਲੋ।
ਵੀ ਪੋਲੇ ਰੇੜੇ ਤੇ ਲੱਦ ਕੇ ਉੱਥੇ ਉਹ ਸੜਕ ਦੇ ਉੱਤੇ ਹੈਗਾ ਪੱਕੀ ਦੇ ਨਾਲ।
ਚਲੋ।
ਉਹ ਤੇ ਆਵੇ ਸਾਹਮਣੇ ਲੱਗ ਹੀ ਆ।
ਪੱਕੀ ਦੇ ਪੱਕੀ ਦੇ ਉੱਤੇ ਤੁਸੀਂ ਵਿੱਚ ਸੁੱਟ ਦੇਣੀ ਮੂਈਆਂ। ਆਹ ਉਹ ਜਿਹੜੀ ਬਕੈਨ ਜੀ ਨੀ ਦੀਦੀ, ਉਹ ਫਰੂਟਾ ਜੀ।
ਆਹ ਟੇਢੀ ਜਿਹੀ ਜਿਹੜੀ।
ਆ ਟੇਢੀ ਪਾ ਉੱਥੇ।
ਅੱਛਾ, ਉਹ ਨਾਲ ਜਿਹਾ ਜਿਹੜਾ।
ਆਹੋ, ਜਿਹੜਾ ਨਾਲ ਜਿਹਾ ਬਸ
ਉਹ ਜਿੱਥੇ ਉਹ ਜਿੱਥੇ ਉਹ ਬੰਦੇ ਸਾਹਮਣੇ ਟਰਾਂਸਫਾਰਮ ਆ,
ਹਾਂ
ਠੀਕ ਠੀਕ।
ਆਵੇ ਮੋਟਰ ਦੇ ਵਿਚਕਾਰ
ਹਾਂ, ਛਾਂ ਹੀ ਵਾਧੂ ਉਹ ਬਕੈਨ ਦੀ।
ਆ, ਸਿੱਧੀ ਉਂਗਲ ਮੇਰੀ ਤੇ
ਉੱਠ ਓਏ, ਇੱਥੋਂ ਲੰਘਾਈ ਫੇਰ ਆ ਬਣਾ ਕੇ ਬੰਨ੍ਹਦੀ।
ਜਿਹੜੀ ਬੰਨੀ ਉਹ ਤੋਂ ਪਰੇ ਨੇ।
ਇੱਕ ਕਿਹੜਾ ਉਧਰ ਵੇਖੀ, ਉਹ ਰੋਡ ਜਿੱਥੇ ਪਈ ਆ। ਜਾ ਭੋ ਮੈਨਾਂ ਖੁੱਭ ਗਿਆ ਉੱਥੇ।
ਹੈਂ,
ਖਾਲ ਮੇਰੀ ਪੱਕੀ ਖਾਲੀ ਦੇ ਵਿੱਚ ਥੱਲੇ ਵੱਟ ਵੱਟ ਇੱਥੋਂ ਤੱਕ ਗਿਆ ਮੇਰਾ, ਮੇਰੇ ਤੋਂ ਨਿਕਲਿਆ ਨਾ ਜਾਵੇ।
ਫੇਰ
ਇਹ ਨਾ ਬੰਦੇ ਫਸ ਜਾਂਦੇ ਜਦੋਂ ਨਹੀਂ ਨਿਕਲਿਆ ਜਾਂਦਾ ਕਿ ਮੈਂ ਲ- ਹਾਰ ਕੇ ਟੇਢਾ ਹੋ ਕੇ ਲੰਮੇ ਪੈ ਗਿਆ ਸੀ। ਉਦੋਂ ਕਹੀ ਦਾ ਸਹਾਰਾ ਲਿਆ।
ਕਿੱਥੇ
ਉਹ ਵੇ ਉਹ ਉੱਥੇ ਪਾਣੀ ਨਿਕਲਿਆ ਕਰਾ। ਇਹਨਾਂ ਮੈਂ ਸਵੇਰੇ ਆਉਂਦੇ ਆਖਿਆ, ਮੈਂ ਕਿਹਾ ਓਏ ਤੁਸੀਂ ਮੋਟਰ ਗਿੰਦਰ ਨੂੰ ਤੇ ਨਾਲ ਧੰਨੇ ਨੂੰ। ਆਂਹਦੇ ਨਹੀਂ ਅਸੀਂ ਵੇਖਿਆ। ਮੈਂ ਕਿਹਾ ਉੱਥੇ ਰੁੱਡ ਪੈਂਦੀ ਬੜੀ ਬੜੀ ਕੱਲ। ਮੈਂ ਕਿਹਾ ਮੈਂ ਰੇੜਾ ਮਿੱਟੀ ਦਾ ਸੁੱਟ ਕੇ ਗਿਆ ਤੇ ਪਰੇ ਆਪ ਦੱਸਣ ਦੇ ਹੀ ਅੱਗੇ। ਆਂਹਦੇ ਤੂੰ ਕੱਲ ਮਿੱਟੀ ਬੜੀ ਸੁੱਟੀ ਆ ਉੱਥੇ। ਮੈਂ ਕਿਹਾ ਫੇਰ ਰਾਤ ਖੁੱਡ ਪੈ ਗਈ।
ਤੂੰ? ਤੇ ਜੇ ਨਾ ਮੰਨ ਲਓ ਤਾਂ ਟਰੈਕਟਰ ਖੁੱਭ ਜਾਣਾ ਫਿਰ।
ਮੈਂ ਨਾ ਉਹ ਨਹੀਂ, ਉਹ ਵੜ ਪੱਕੇ ਖਾਲ ਦੇ ਵਿੱਚ ਆ ਨਾਲੋਂ। ਮੈਂ ਕਿਹਾ ਮੇਰਾ ਪਜਾਮੇ ਸਣੇ ਹੀ ਆ, ਪਜਾਮਾ ਬਾਅਦ ਚ ਧੋਤਾ ਫੇਰ ਮੈਂ। ਤਾਂ ਮਾੜਾ ਬੰਦਾ ਜੇ ਉਹ ਉਹ ਪੈਰ ਫਸ ਜੇ ਇਸ ਤਰ੍ਹਾਂ ਤੇ ਨਾ ਰਾਤ ਹੋਵੇ ਤੇ ਨਿਕਲਿਆ ਜਾਂਦਾ ਉਥੋਂ।
ਨਹੀਂ, ਰਾਤ ਕਿੱਥੋਂ ਨਿਕਲ?
ਦੇਖੀ ਪੂਰੀ ਅੱਜ ਲੈ ਜੂ ਨੱਪ ਕੇ ਕੰਮ। ਅੱਜ ਦਵਾਈ ਪਾ ਦਿੰਦੇ ਮ- ਗੰਦ ਮਾਰਨ ਵਾਲੀ ਜੈਡੀ ਨਵੀਂ ਆਈ ਜਿਹੜੀ ਭੂਈ ਨੂੰ ਮਾਰਦੀ ਆ ਹਰ ਇੱਕ ਬੂਟੀ ਹਰ ਕਿਸਮ ਨੂੰ, ਉਹ ਵੈਰਾਈਟੀ ਲਿਆਂਦੀ ਅੱਜ। ਉਹ 'ਚ ਤਿੰਨ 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 ਚੀਜ਼ਾਂ ਉਹਦੇ ਵਿੱਚ ਜਿਹੜੀਆਂ ਇਹਨੂੰ ਮਾਰਨਗੀਆਂ।
ਕੱਲ ਇਹਨੂੰ ਲਾਉਣਾ ਪਾਣੀ ਇਹਨੂੰ।
ਕੱਲ ਇਹਨੂੰ, ਕੱਲ ਆਹ ਜਿਹੜਾ ਰਹਿ ਗਿਆ ਇਹਨੂੰ ਮਾਰਾਂਗੇ ਕੱਟੀ। ਪਨੀਰੀ ਜਦੋਂ ਤਿਆਰ ਕਰਨੀ, ਮੈਂ ਹਿਸਾਬ ਲਾ ਲਿਆ ਕਿ ਥੱਲੇ ਡਾਈ ਵੀ ਥੱਲੇ ਪਾਵੇ, ਜਿਪਸਮ ਵੀ ਪਾ ਕੇ ਬੀਜੇ ਤੇ ਥੱਲੇ ਦੂਜਾ ਜਿੰਕ ਵੀ ਪਹਿਲਾਂ ਪਾ ਲੇ ਥੱਲੇ, ਫੇਰ ਪਨੀਰੀ ਤਿਆਰ ਹੁੰਦੀ ਛੇਤੀ ਕਰਨੀ।
ਹਾਂ ਦੱਸ। ਹੈਂ, ਆਪਣਾ ਕੰਮ ਥੋੜਾ ਜਿਹਾ ਲੇਟ ਹੀ ਚੱਲਣਾ, ਵਟਾਂ ਵਟਾਂ ਬਾਅਦ ਚ ਲੰਮਣੀਆਂ ਆਪਾਂ। ਕੱਢ ਦੇ ਇੱਕ ਇਹਦੇ, ਫੜਾ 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 ਮੇਰੇ, ਇੱਧਰ ਕਰ, ਇੱਧਰ ਕਰ,
ਨਾ ਚੜਾ ਯਾਰ।
ਕਰ ਚੱਲ ਕਰ। ਉਥੋਂ ਫੇਰ ਕੱਢਦੀ ਇਹਨੂੰ, ਮੈਂ ਆਖਿਆ ਪਰੇ ਬੰਨੇ ਕੱਢੀ, ਅੱਗੇ ਵੱਟ ਮਹਾਂ ਖਿਲਾਰੀ ਏ। ਇਹ ਉੱਥੋਂ ਹੀ ਕੱਢਦੀ ਓ। ਹੈਂ? ਕਿਉਂ ਓਏ?
ਹਾਂ,
ਤੈਨੂੰ ਆਖਿਆ ਉਧਰੋਂ, ਉਹ ਉਧਰੋਂ ਕੱਢਦਾ ਵੱਟ ਮਹਾਂ ਖਿਲਾਰੀ ਅੱਗੇ ਹੀ।
ਕਿਹੜੀ ਤੇ ਪਾੜਾ ਰਹਿ ਜਾਣਾ ਏ।
ਆ ਜਿਹੜੀ ਮਾੜਾ ਰਹਿ ਇਹਨਾਂ ਦੇ ਬੈਕ ਲਾਏ ਇਹਨੂੰ, ਇਹਦੇ ਮਾਂ ਸੁੱਕੀ ਮਿੱਟੀ ਪਾਈ ਅੱਗੇ ਸੀ।
ਤੂੰ ਕਹੀ ਨਹੀਂ ਗਈ ਰੱਖਦੇ, ਵੱਡੀ ਕਹੀ ਰੱਖੋ।
ਉਹ ਕਈ ਉਧਰ ਲੈ ਗਏ ਆ, ਪਰਲੇ ਖੇਤ, ਪਰਲੇ ਖੇਤ। ਇਹ ਤੇ ਵਿਚਾਰੀ ਇਹ ਦੂਜੀ ਮੈਂ ਥੋੜੀ ਮਾਂ ਕੇ ਰਹਿਣ ਦੇ, ਬਾਅਦ ਚ ਬੰਨੇ ਫੇਰ ਹੁਣ ਮਾਰੇ ਜਾਣੇ। ਥੋੜਾ ਜਿਹਾ ਜੀ ਉੜਿਆ ਚੰਗਾ, ਥੋੜੀ ਦਾ ਹਨਾ।
ਫੇਰ ਮੈਂ ਟੇਢਾ ਹੋਇਆ, ਮੈਂ ਟੇਢਾ ਹੋਇਆ।
ਇੱਕ ਇੱਕ ਤੁਹਾਡੇ ਪੱਟ ਕੱਢ ਦੇ।
ਉਹ ਚੱਲਣ ਦੀ ਅਜੇ।
ਨਹੀਂ ਕੀਤੀ ਤੇ ਅਜੇ ਵੀ ਆ।
ਉਹ ਕੋਈ ਚੱਕਰ ਨਹੀਂ ਤੇ
ਉਹ ਪਿੱਛੇ ਤੇ ਬਾਅਦ
ਉਹ ਉਹਦਾ ਉਹਦਾ
ਮੈਂ ਇੱਕ ਵੀਡੀਓ ਬਣਾ ਕੇ ਬਣਾ ਲਿਓ।
ਆਰੇ ਆਰੇ ਤੈਨੂੰ ਬਾਬਾ ਚੌਲ ਬੜੀ ਪੈਂਦੀ ਆ।
ਵੀਡੀਓ ਤੇ ਆਉਣ ਲੱਗ ਪਈ ਐ।
ਤੀਰ
ਅੱਗੇ ਆ ਕੇ ਬਣਾ ਰਹੀ ਇਹਨੂੰ ਚੋਰ ਵਰਤੇ
ਤੀਰ ਤੇ ਤੀਰਥ ਬਾਬਾ ਦਾ ਜੋ ਤੇਰਾ ਉਹ ਤੀਰਥ ਹੀ ਆ।
ਮੈਂ ਵੀਡੀਓ ਬਣਾ ਬਣਾਈ ਕੋਈ।
ਇਹ ਆ ਕਈ
ਭਰਾਵਾ ਕਈ ਵੱਡੀ ਰੱਖੋ, ਇੱਕ ਟੱਪ ਨਹੀਂ ਪਰ।
ਕਈ ਦੂਜੇ ਕਈ ਕਿਤੇ ਖੇਤ ਆ ਕਿਤੇ।
ਪਾਣੀ ਮੋੜੀਏ, ਚੱਲ ਉਧਰ ਆ, ਇਧਰ ਆ, ਚੱਲ ਅੱਗੇ ਲੱਗ, ਤੈਨੂੰ ਦੱਸਾਂ। ਤਾਂ ਉਹ ਅੱਗੇ ਚੜੀ ਇਹਦਾ ਇਹਦਾ ਕੱਦੂ ਦਾ ਬੰਨ ਦਈਏ, ਉਹ ਕੱਦੂ ਦਾ ਪਾਣੀ ਬੰਨ ਦਈਏ ਹੁਣ, ਕੱਦੂ ਦਾ ਪਾਣੀ ਬੰਨ ਦਈਏ।
ਮੇਰਾ ਕੰਮ ਹੈ, ਮੇਰਾ ਕੰਮ ਬਾਅਦ ਚ ਹੀ ਚੱਲਣਾ ਏ। ਮੈਂ ਬਾਟ ਲਿੰਬਣੀ ਆਪਣੀਆਂ ਬੰਡਲ ਹੈ।
ਅੱਛਾ ਓਏ, ਪੱਠੇ ਪਾ ਕੇ ਆਉਨੇ ਆ, ਚੱਲ ਚੱਲੀਏ।
ਜੋ ਪਾਉਂਦਾ ਉਹ ਬਣਦਾ ਹੈ।
ਫਿਰ ਜਾਂਦੇ ਆਪਾਂ ਆ ਉਹ ਕੋਲੇ ਕੰਮ ਤੇ
ਉਹ ਭੋਲੂ ਦੇ ਬਣਾਈ ਜਾਂਦਾ ਇਹਨੂੰ
ਪਾਣੀ ਨਾਲ ਠੰਡਾ ਹੋਏ ਬਾਬਾ। ਓਏ ਬਣੇ ਆ ਮੇਰੇ ਲੰਘ ਗਿਆ ਫਿਰ ਚੜ੍ਹਦੇ
ਇਸ ਤੋਂ
ਵਾਹ।
ਆ ਗਏ ਆ
ਆਹ ਨਹੀਂ ਜਾਂਦਾ।
ਤਾਰਾਂ ਲੈ ਕੈਮਰਾਮੈਨ
ਓਏ, ਆ ਪਾਣੀ ਕਿੱਥੋਂ ਆਉਂਦਾ ਭਲਾ?
ਕਿਹੜੀਆਂ?
ਆ ਜਿਹੜੀਆਂ
ਇਹ ਵੈਸੇ ਡੱਕੀਆਂ।
ਨਹੀਂ ਡੈਕਦੀਆਂ ਨਹੀਂ, ਇਹ ਦੁੱਧ ਨੂੰ ਕੱਲ ਵੀ ਨਿਕਲੀਆਂ ਸੀ।
ਮੈਂ ਇਧਰ ਦਾ ਕਹੀ ਲਿਆ ਪਾਣੀ, ਮੈਂ ਉਹ ਬੰਨ
ਹਾਂ, ਕਿਹੜਾ
ਆ ਬੰਨ ਪਾਣੀ ਗਾਣ
ਅਸੀਂ ਸੁੱਕੇ ਮਿੱਟੀ ਸੁੱਟੋ ਆਈ ਤੇ
ਇਹ ਨਹੀਂ
ਪਰ ਬੰਦੇ ਪਾਸੇ ਵੀ ਲਾ ਥੋੜੀ ਗਾ ਐ ਪਿੱਛੋਂ ਕੱਦੂ ਚ ਲੈਣੀ ਪਊ ਮਿੱਟੀ ਡਲਡੇ ਤੋਂ।
ਭਰਨੀ। ਅੱਧੇ ਪਾਣੀ ਘਟਾ ਦੇਣਾ ਥੋੜਾ।
ਮੈਂ ਚੁੱਪ ਕਰੋ।
ਨਹੀਂ, ਪਾਣੀ ਬੰਦ ਕਰਤਾ, ਬੰਦ ਹੋਣਾ।
ਨਹੀਂ, ਝੱਗ ਬਣਨੀ ਬਾਜੋ।
ਵੇਖ ਲੈ ਮੂੰਹ ਵੱਜਿਆ ਕਿ ਮਿੰਟ ਚ ਕੋਈ ਮੈਂ
ਉਹ ਕਈ ਨਿੱਕੀ ਆ, ਨਹੀਂ ਤੇ ਉਹ ਇੱਕ ਟੱਪ ਹੁੰਦਾ ਸਾਦਾ।
ਆ ਅੱਧੀ ਮਿੱਟੀ ਉਹ ਖਿਲਾਰ ਦਿੰਦੇ ਆ ਅੱਗੇ। ਪਰ ਪੁਰਾਣਾ ਤੇਲ ਭਾਏ ਜਾਣੇ ਆ
ਨਹੀਂ, ਮੈਂ ਚੱਲੇ ਜੇ। ਓਏ,
ਆ ਉਹ ਉਹ ਥੋੜਾ ਜਿਹਾ ਪਾਇਆ ਤੇ ਪਾਣੀ ਉਹ ਤੇ ਨਾਲ ਕਰ ਕਰਤਾ ਕਰਿਓ।
ਇਹਨੂੰ ਲਾਉਣਾ ਅੱਜ ਪਾਣੀ ਕਿ ਨਹੀਂ ਅੱਜ? ਇਹਨੂੰ ਪਾਣੀ ਲਾਉਣਾ ਕਿ ਨਹੀਂ?
ਉਹ ਕਹਿੰਦਾ ਪਹਿਲਾਂ ਇਹਦਾ ਝੋਨਾ ਪਾ ਲਈਏ, ਫਿਰ ਇਹ ਤਾਂ ਪੈਸੇ ਭਰ ਜਾਣਾ।
ਨਹੀਂ
ਜਾਣੇ ਆਪਾਂ ਜਾਣਾ ਕਿੱਥੇ
ਜਾ ਕੇ
ਹੈ? ਪੱਠੇ ਜਾਂ ਮੈਂ ਕਿਹਾ
ਮੈਂ ਬਾਰਾਂ ਭੱਜ
ਉਹਨੇ ਪਾਣੀ ਮਾਰ, ਮਿੱਟੀ ਹੁਣ ਗਿੱਲੀ ਗਿੱਲੀ ਲੈ ਜੂਗੀ। ਆ ਉੱਥੇ ਲਿਆ ਚਾਬੀ ਫੜਾ ਕੇ ਫਿਰ।
ਘਰੇ ਪਾਣੀ ਘਰੇ ਆ ਕੇ ਮਾਰਨਾ।
ਉਹ ਨਹੀਂ, ਇੱਥੇ ਮਾਰ ਜਾ, ਉਹ ਤੇ ਗਿੱਲੀ ਗਿੱਲੀ ਲੈ ਜਾ।
ਓਏ, ਤਤਾ ਇੰਨਾਂ ਨਾਲ ਨਹੀਂ ਮਾਰਨਾ।
ਤੂੰ ਟਾਇਰਾਂ ਦੇ ਮਾਰ।
ਓਏ, ਕੋਈ ਨੀ ਗੱਲ, ਫੇਰ ਕੱਦੂ ਮਾਰਨਾ ਮਾਰਨਾ ਫੇਰ।
ਹੈਂ? ਜਿਹੜਾ ਆਹ ਨਾ ਭਰ
ਆਵੇ ਆ ਜਿਹੜਾ। ਨਹੀਂ, ਇਹ ਧੋੜੀਆਂ ਗੱਜਣੀਆਂ ਧੋੜੀਆਂ।
ਹੈਂ ਢੋੜੀਆਂ ਵੀ ਕਿ ਜੇ ਭਰ ਲੈਂਦੇ ਨੇ, ਘੰਟਾ ਲੱਗ ਜਾਣਾ।
ਨਹੀਂ, ਚੱਲੇ ਜਾ ਤੇ ਬਹਿ ਓਏ।
ਉਹ ਜਾਣੇ ਆ, ਉਹ ਇੱਕ ਤੈਨੂੰ ਖੋਣਾ ਕੁਝ
ਨਹੀਂ, ਅੱਜ ਘਰੇ ਆ ਜੀ, ਕੰਮ ਮੇਰੇ ਹੈਗਾ ਨਹੀਂ ਆ, ਪਾਣੀ ਲਾਉਣਾ ਕੱਦੂ ਪਾਣੀ ਦਾ।
ਹੈਂ। ਮੈਂ ਵੱਟਾਂ ਨੂੰ ਚੜਾ ਦੇ, ਜੇ ਮੈਂ ਕੰਮ ਕਰਨਾ, ਮੈਂ ਵੱਟਾਂ ਚੜਾ ਚੱਲ ਜਾਣਾ ਫਿਰ। ਹੈਂ, ਮੇਰਾ ਕੰਮ ਵੱਟਾਂ ਦਾ ਹੀ ਭਰਾਉ।
ਹਾਂ ਓਏ, ਵੀਡੀਓ ਬਣਾ ਮੈਂ ਪਾਉਂਗਾ।
ਭੁੱਲ ਬਾਬਾ ਬਹੁਤ ਬੰਦ ਕਰ ਚਲੋ।
ਇਹਨਾਂ ਦੇ ਤੇਰੀ ਆ ਯਾਰ ਆਵਾਂਗੇ ਤੇ ਆਵਾਂਗੇ। ਚੱਲੀਏ ਪ੍ਰੀਤੀ ਓਏ ਆਇਆ। ਕਿਉਂ ਮਾਰਾ ਮੋੜ ਤੇ ਰੋਟੀ ਨਾ ਕਰਨੀ ਹਾਂ। ਕੀ ਪਤਾ ਕੀ ਪੀਣਾ ਕੀ ਨਹੀਂ ਕਿਉਂ ਆ ਆ ਗਿਆ। ਹਾਂ ਤਾਂ ਪਤਾ ਕੀ ਨਹੀਂ ਆ ਜੂ ਹੈ ਇਹ ਆਉਣਾ ਨਹੀਂ
ਓਏ ਨਿਕਲ ਜਾਂਦਾ ਇਹਨੂੰ ਹੁੰਦੇ ਇਹ ਨਿਕਲ ਜਾਂਦਾ। ਹੋਰ ਫੜਾ ਦੇ ਪਾਓ ਪਿਆ।
ਝੋਨਾ ਕਰੋ।
ਕਿੱਥੇ ਯਾਰ ਕੋਈ
ਮੁੜ ਕੇ ਦੂਰੋਂ ਤੋਂ ਜਾ ਤੇਰੀ
ਹਾਂ ਤੇਰਾ
ਲਿਆ
ਉਹਨਾਂ ਗੁੱਲੀ ਆ ਕੱਦੂ ਨਾ ਦਿਖਾ ਦੇ। ਆਹ ਪਿਆ ਆ ਰੂਪਾ।
ਕਿੱਥੇ ਕਿੱਥੇ ਕਿੱਥੇ?
ਜਿੱਥੇ ਬੈਠੇ ਹੋ।